ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਿੱਚ ਬੜਾ ਵੱਡਾ ਨਵਾਂ ਮੋੜ ਆ ਗਿਆ ਹੈ। ਨਵੇਂ Shiromani Akali Dal ਦੇ ਟਕਸਾਲੀ ਆਗੂ, ਜਿਨ੍ਹਾਂ ਨੇ ਇੱਕ ਦਹਾਕਾ ਪਹਿਲਾਂ Shiromani Akali Dal ਨੂੰ ਸਦਾ ਵਾਸਤੇ ਅਲਵਿਦਾ ਕਹਿ ਦਿੱਤਾ ਸੀ, ਲੇਕਿਨ ਉਹ ਕਿਤੇ ਨਾ ਕਿਤੇ ਜਾ ਕੇ Shiromani Akali Dal ਦੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਰਹੇ। ਫਿਰ ਜਿਹੜੀ ਚੇਤਨਾ ਜਾਗ ਪਈ ਹੈ, ਫਿਰ ਵੱਡੀ ਗੱਲ ਕਹਿ ਦਿੱਤੀ ਹੈ ਉਸ ਵੱਡੇ ਸਿਆਸੀ ਆਗੂ ਵੱਲੋਂ ਕਿ Shiromani Akali Dal ਨੂੰ ਸੁਰਜੀਤ ਕਰਨ ਦੀ ਲੋੜ ਹੈ, ਇਸ ਲਈ ਮੈਂ ਦੁਬਾਰਾ ਫਿਰ Shiromani Akali Dal ਵਿੱਚ ਆ ਕੇ ਜਿਹੜਾ Shiromani Akali Dal ਨੂੰ ਸੁਰਜੀਤ ਕਰਾਂਗਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਉੱਤੇ ਹਮਲਾ ਹੋਇਆ, ਦੂਸਰੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਅਤੇ ਬਲਵਿੰਦਰ ਸਿੰਘ ਭੂੰਦੜ, ਯਾਨੀ ਕਿ ਉਹਨਾਂ ਵੱਲੋਂ ਹਾਲੇ ਕੋਈ ਵੱਡੇ ਫੈਸਲੇ ਨਹੀਂ ਲਏ ਗਏ ਪ੍ਰਧਾਨ ਨੂੰ ਲੈ ਕੇ। ਲੇਕਿਨ ਇੱਧਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਵੱਲੋਂ ਵੀ ਵਿਧਾਨ ਸਭਾ ਦੀ ਚੋਣ ਲੜੀ ਅਤੇ ਜੇਤੂ ਰਹੇ, ਜਿਨ੍ਹਾਂ ਨੇ ਸਿੱਖ ਅਤੇ ਪੰਥ ਦੀ ਗੱਲ ਕੀਤੀ, ਜਿਹੜੇ ਹਮੇਸ਼ਾ ਪੰਥ ਦੇ ਹੱਕਾਂ ਦੀ ਖਾਤਰ ਆਪਣੀ ਕੁਰਬਾਨੀ ਦੇਣ ਨੂੰ ਤਿਆਰ ਰਹਿੰਦੇ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਿਹੜੀ 15 ਦਸੰਬਰ ਨੂੰ Shiromani Akali Dal ਦੇ ਨਵੇਂ ਪ੍ਰਧਾਨ ਦੀ ਚੋਣ ਹੋਵੇਗੀ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 6 ਮਹੀਨਿਆਂ ਦਾ ਵਕਤ ਦਿੱਤਾ ਹੈ, ਲੇਕਿਨ ਜੇਕਰ ਝੁੰਦਾ ਕਮੇਟੀ ਰਿਪੋਰਟ ਦੀ ਗੱਲ ਕਰੀਏ ਤਾਂ ਉਹਦੇ ਅਨੁਸਾਰ 15 ਦਸੰਬਰ ਨੂੰ Shiromani Akali Dal ਦੇ ਨਵੇਂ ਪ੍ਰਧਾਨ ਦੀ ਚੋਣ ਹੋਵੇਗੀ। ਕੀ ਉਸ ਵੱਲੋਂ ਨਾਮ ਦਿੱਤਾ ਜਾਵੇਗਾ? ਕਿਉਂ ਉਹ ਦੁਬਾਰਾ Shiromani Akali Dal ਦੇ ਵਿੱਚ ਆ ਗਏ ਨੇ? ਯਾਨੀ ਕਿ ਸਿਆਸੀ ਹੁਲਾਰਾ ਮਿਲ ਗਿਆ ਹੈ। ਚਾਹੇ ਉਹ Shiromani Akali Dal ਦਾ ਬਾਗੀ ਧੜਾ ਹੈ, ਚਾਹੇ ਉਹ ਦਾਗੀ ਧੜਾ ਹੈ, ਦੋਨਾਂ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਉਹਨਾਂ ਨੇ ਹਮੇਸ਼ਾ ਪੰਥ ਅਤੇ ਪੰਥ ਦੀ ਖਾਤਰ ਵੱਡੇ ਬਲੀਦਾਨ ਕੀਤੇ ਨੇ। ਹਾਂਜੀ, ਮੈਂ ਗੱਲ ਕਰ ਰਿਹਾ HS Phulka ਦੀ। ਐਡਵੋਕੇਟ HS Phulka ਦਾ ਇੱਕ ਵਾਰ ਫਿਰ ਦਰਦ ਛਲਕਿਆ ਹੈ ਕੌਮ ਦੇ ਪ੍ਰਤੀ। HS Phulka ਨੇ ਸਿੱਖ ਅਤੇ ਸਿੱਖ ਜਥੇਬੰਦੀਆਂ ਲਈ ਹਰ ਪਹਿਲ ਕਦਮੀ ਕੀਤੀ, ਲੇਕਿਨ ਉਹ ਕਾਫੀ ਲੰਮਾ ਸਮਾਂ ਜਿਹੜੇ Shiromani Akali Dal ਤੋਂ ਦੂਰ ਰਹੇ, ਲੇਕਿਨ HS Phulka ਦਾ ਵੱਡਾ ਬਿਆਨ, ਤਸੱਲੀ ਮਚ ਗਈ ਹੈ। ਇੱਧਰ Shiromani Akali Dal ਦੇ ਦੋਹਾਂ ਧੜਿਆਂ ਨੂੰ ਹੁਣ ਇਹ ਚਿੰਤਾ ਹੋ ਗਈ ਹੈ, ਚਿੰਤਨ ਕਰ ਰਹੇ ਨੇ ਕਿ Shiromani Akali Dal ਦੇ ਵਿੱਚ ਜੇਕਰ HS Phulka as a ਪ੍ਰਧਾਨਗੀ ਦੀ ਚੋਣ ਲੜਦੇ ਨੇ ਤਾਂ ਅਸੀਂ ਵੋਟ ਉਹਨੂੰ ਦਿਆਂਗੇ, ਚਾਹੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਹੋਣ ਤੇ ਚਾਹੇ ਧੜਾ ਹੋਵੇ ਗੁਰਪ੍ਰੀਤ ਸਿੰਘ ਵਡਾਲਾ ਵਾਲਾ। ਯਾਨੀ ਕਿ ਇੱਕ ਮਿੱਕ ਹੋਣ ਦੀਆਂ ਗੱਲਾਂ ਹਾਲੇ ਕਰ ਰਹੇ ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਵੱਡਾ ਫਰਮਾਨ ਜਾਰੀ ਹੋਇਆ ਹੈ, ਉਸ ਦੇ ਅਨੁਸਾਰ ਦੋਹਾਂ ਨੂੰ ਇੱਕੋ ਧੜੇ ਦੇ ਵਿੱਚ ਕੰਮ ਕਰਨਾ ਪਵੇਗਾ। ਲੇਕਿਨ ਐਡਵੋਕੇਟ HS Phulka ਦੀ ਐਂਟਰੀ ਨੇ Shiromani Akali Dal ਦੇ ਵਿੱਚ ਨਵਾਂ ਸਿਆਸੀ ਮੋੜ ਲਿਆਂਦਾ ਹੈ। ਸਿਆਸੀ ਮੋੜ ਲੈ ਕੇ ਕਿਵੇਂ ਆ ਰਹੇ ਨੇ? ਕਿਉਂਕਿ ਉਹਨਾਂ ਨੇ ਜਿਹੜੀ ਪ੍ਰਧਾਨਗੀ ਦੀ ਚੋਣ ਲੜਨੀ ਹੈ ਅਤੇ ਸੂਤਰ ਦੱਸਦੇ ਨੇ ਕਿ HS Phulka ਹੀ ਜਿਹੜੇ ਐਡਵੋਕੇਟ ਨੇ, ਉਹ Shiromani Akali Dal ਦੇ ਨਵੇਂ ਪ੍ਰਧਾਨ ਹੋਣਗੇ। ਇੱਧਰ ਸੁਖਬੀਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਨੂੰ ਵੀ ਭਾਜੜਾਂ ਪੈ ਗਈਆਂ ਨੇ ਕਿ ਐਡਵੋਕੇਟ HS Phulka ਨੂੰ ਜਿਹੜਾ ਹੈ ਉਹ ਜਿਹੜਾ ਹੈ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਜੇਕਰ ਆਉਂਦੇ ਨੇ ਤਾਂ ਸਿੱਖ ਪੰਥ ਵੀ ਐਡਵੋਕੇਟ HS Phulka ਦੀ ਸਪੋਰਟ ਕਰੇਗਾ। ਇਸ ਲਈ ਪ੍ਰਧਾਨਗੀ ਦੇ ਵਿੱਚ ਨਾਮ ਦੇਣ ਜਾ ਰਹੇ ਨੇ HS Phulka.